ਪੁੱਤ, ਕਿਉਂ ਤੂੰ ਰੋਈ ਜਾਨੀ ਐਵੇਂ ਹੀ? ਸਵੇਰ ਦੀ ਤੂੰ ਬਸ ਇਹੋ ਹੀ ਰੱਟ ਫੜਿਆ ਰੋਣ ਦਾ ਹੀ ਤੂੰ।
ਮੰਮੀ, ਰੋਵਾਂ ਨਾ ਤੇ ਹੋਰ ਕੀ ਕਰਾਂ ਵੀ? ਭਾਬੀ ਨੇ ਕਿਹੜਾ ਚੰਗਾ ਕੀਤਾ ਵਾ, ਐਡਾ ਵੱਡਾ ਇਲਜ਼ਾਮ ਲਾਤਾ ਮੇਰੇ ਤੇ।
ਕੋਈ ਗੱਲ ਨਹੀਂ, ਮੈਨੂੰ ਤੇ ਯਕੀਨ ਵਾ ਨਾ ਪੂਰਾ, ਮੇਰੀ ਧੀ ਏਦਾਂ ਦੀ ਨਹੀਂ ਨੀ। ਮੈਂ ਤੇਰੇ ਵੱਲ ਵਾਂ, ਤੈਨੂੰ ਕੋਈ ਲੋੜ ਨੀ ਗੀ ਰੋਣ ਦੀ।
ਮੰਮੀ, ਤੁਸੀਂ ਤੇ ਮੇਰੇ ਵੱਲ ਹੋ ਤੇ ਵੀਰ ਦਾ ਕੀ ਕਰਨਾ ਵਾ? ਉਹਨੂੰ ਤੇ ਨਹੀਂ ਨਾ ਮੇਰੇ ਤੇ ਵਿਸ਼ਵਾਸ ਰਿਹਾ ਵੀ। ਹੁਣ ਮੈਂ ਉਹਦੇ ਨਾਲ ਕਿਹੜੀਆਂ ਨਜ਼ਰਾਂ ਨਾਲ ਗੱਲ ਕਰਾਂਗੀ?
ਕਵਲ, ਕੀ ਮਤਲਬ ਤੇਰਾ? ਜਿੱਦਾਂ ਅਸੀਂ ਅੱਗੇ ਘਰ 'ਚ ਰਹਿੰਦੇ ਆ ਪੁੱਤ, ਉਦਾਂ ਹੀ ਅਸੀਂ ਹੁਣ ਵੀ ਘਰ 'ਚ ਰਹਿਣਾ ਵਾ। ਇਹੋ ਜਿਹਾ ਕੁਛ ਨਾ ਸੋਚ ਤੂੰ।
ਮੰਮੀ, ਸੋਚਾਂ ਕਿੱਦਾਂ ਨਾ? ਹਰ ਰਿਸ਼ਤੇ ਦੀ ਆਪਣੀ ਕੋਈ ਅਹਿਮੀਅਤ ਹੁੰਦੀ ਆ। ਭੈਣ ਭਰਾ ਦਾ ਰਿਸ਼ਤਾ ਹੁੰਦਾ ਵਾ, ਮਾਂ ਪਿਓ ਦਾ ਰਿਸ਼ਤਾ, ਭਰਾ ਭਰਜਾਈ ਦਾ ਰਿਸ਼ਤਾ, ਤੇ ਅੱਜ ਮੇਰੇ ਭਰਾ ਦਾ ਰਿਸ਼ਤਾ ਵਾ ਮੇਰੇ ਲਈ ਸਭ ਤੋਂ ਉੱਚਾ ਵਾ। ਉਹਨੂੰ ਕਿੰਨਾ ਮਾਣ ਸੀ ਮੇਰੇ ਤੇ, ਤੇ ਮੈਂ ਉਹਦੀਆਂ ਨਜ਼ਰਾਂ 'ਚ ਕਿੱਦਾਂ ਡਿੱਗ ਗਈ ਮੈਨੂੰ ਪਤਾ ਵਾ। ਹੁਣ ਉਹਨੂੰ ਮੈਂ ਕਿੱਦਾਂ ਸਮਝਾਵਾਂ ਵੀ ਮੈਂ ਗਲਤ ਨਹੀਂ ਆ? ਭਾਬੀ ਨੇ ਇੱਕ ਮਿੰਟ 'ਚ ਮੈਨੂੰ ਗਲਤ ਕਰ ਦਿੱਤਾ ਵਾ।
ਕੋਈ ਨਹੀਂ ਪੁੱਤ, ਤੈਨੂੰ ਕੋਈ ਲੋੜ ਨਹੀਂ ਸਮਝਾਉਣ ਦੀ, ਮੈਂ ਆਪੇ ਆਪਣੇ ਪੁੱਤ ਨੂੰ ਆਪੇ ਸਮਝਾ ਲੂੰਗੀ। ਠੀਕ ਵਾ? ਤੇ ਰਹਿਣਾ ਅਸੀਂ ਉਦਾਂ ਹੀ ਆ ਜਿੱਦਾਂ ਅੱਗੇ ਅਸੀਂ ਆਪਣੇ ਘਰ 'ਚ ਰਹਿੰਦੇ ਆ ਜਿੱਦਾਂ।
ਮੰਮੀ, ਜੇ ਇਲਜ਼ਾਮ ਮੇਰੇ ਤੇ ਲੱਗਾ ਨਾ ਤੇ ਇਹਨੂੰ ਹੁਣ ਠੀਕ ਵੀ ਮੈਂ ਹੀ ਕਰਾਂਗੀ। ਉਹ ਕਾਗਜ਼ ਕਿੱਥੇ ਆ ਜਿਹੜਾ ਭਾਬੀ ਨੇ ਫੜਿਆ ਸੀ?
ਆਵੇ ਕਾਗਜ਼, ਇੱਥੇ ਹੀ ਅੱਗ ਲੱਗੀ, ਕਾਗਜ਼ ਕਿੱਥੇ ਜਾਣਾ? ਕੀ ਕਰਨਾ ਕਾਗਜ਼ ਤੂੰ ਲੈ।
ਕੋਈ ਨਹੀਂ, ਕਾਗਜ਼ ਦਾ ਵੀ ਹੁਣ ਮੈਂ ਨਾ ਤੁਹਾਨੂੰ ਕਰਕੇ ਦੱਸਾਂਗੀ। ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਦੱਸੂੰਗੀ ਇਹਦਾ ਕੀ ਹੱਲ ਵਾ। ਵੀਰ ਪਤਾ ਨਹੀਂ ਕਿੱਥੇ ਆ। ਵੀਰ, ਵੀਰ ਇੱਥੇ ਹੈ ਹੀ ਨਹੀਂ ਲੱਗਦਾ।
ਨਾ ਕੀ ਕਹਿਣਾ ਵੀਰ ਨੂੰ ਤੂੰ? ਬੜੀਆਂ ਆਵਾਜ਼ਾਂ ਮਾਰਨ ਡਈ ਸੀ। ਅੱਗੇ ਵੀਰ ਦੀ ਥੋੜੀ ਬੇਇੱਜ਼ਤੀ ਕਰਾਈ ਆ ਜਿਹੜੀ ਹੋਰ ਕਰਾਉਣ ਨੂੰ ਫਿਰਨ ਡਈ ਆ ਤੂੰ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਕਿਹੜੇ ਮੂੰਹ ਨਾਲ ਤੂੰ ਵੀਰ ਵੀਰ ਕਹਿਣ ਡਈ ਆ, ਕਿੱਦਾਂ ਉਹਨੂੰ ਆਵਾਜ਼ਾਂ ਮਾਰੀ ਜਾਂਦੀ ਆ। ਤੇਰੀ ਤੇ ਆਕੜ ਨਾ ਜਿਉਂ ਦੀ ਤਿਉਂ ਹੀ ਆ।
ਮੇਰੀ ਆਕੜ ਨਹੀਂ, ਮੈਂ ਹੁਣੇ ਸਾਬਤ ਕਰ ਦੇਣਾ ਵਾ ਵੀ ਆ ਕਿਹਦਾ ਕੀਤਾ ਕਰਾਇਆ ਵਾ।
ਮੇਰੀ ਸੁਣ ਲੈ ਗੱਲ, ਤੂੰ ਇਹ ਕੁਝ ਨਹੀਂ ਕਰ ਸਕਦੀ। ਜੋ ਕੁਝ ਕੀਤਾ ਕਰਾਇਆ ਹੈ ਨਾ, ਉਹ ਸਾਹਮਣੇ ਹੀ ਆ ਸਾਰਿਆਂ ਦੇ।
ਕੋਈ ਗੱਲ ਨਹੀਂ, ਆ ਲੈਣ ਦੇ ਵੀਰ ਨੂੰ, ਫੇਰ ਦੱਸਦੀ ਆ ਮੈਂ। ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਅੱਜ ਕਰਕੇ ਛੱਡਾਂਗੀ।
ਉਹ ਜ਼ਿਆਦਾ ਕੁਝ ਨਹੀਂ ਤੂੰ ਕਰ ਸਕਦੀ, ਤੈਨੂੰ ਮੈਂ ਦੱਸਤਾ ਈ ਉਹ ਵੀਰ ਦੇ ਸਾਹਮਣੇ ਵੀ। ਜਾਂ ਲਾ ਲਾ ਜ਼ੋਰ ਜਿੰਨਾ ਤੇਰੇ ਕੋਲ ਲੱਗਦਾ ਵਾ।
ਉਹ ਮੈਂ ਜ਼ਿਆਦਾ ਕੁਝ ਨਹੀਂ ਕਹਿਣਾ, ਬਸ ਇੱਕੋ ਹੀ ਗੱਲ ਕਹਿਣੀ ਹੈ ਵੀਰ ਨੂੰ। ਉਹ ਆ ਗਿਆ ਵੀਰ।
ਹਾਏ ਰੱਬਾ, ਇਹਨੇ ਐਡਾਂ ਦੀ ਕਿਹੜੀ ਗੱਲ ਕਹਿਣੀ ਵੀਰ ਨੂੰ? ਇਹਦੀਆਂ ਤੇ ਅੱਖਾਂ ਹੀ ਹੋਰ ਹੋ ਗਈਆਂ ਵਾਂ। ਵੇਖਾਂ ਤੇ ਸਹੀ ਜਾ ਕੇ ਕੀ ਕਰਦੀ ਆ ਇਹ।
ਆ ਗਏ ਵੀਰ?
ਗਿਆ ਕਿੱਥੇ? ਮੈਂ ਘਰੇ ਹੀ ਸਵੇਰ ਦਾ।
ਮੈਂ ਤੁਹਾਡੇ ਨਾਲ ਕੋਈ ਗੱਲ ਕਰਨੀ ਸੀ।
ਕੀ ਵਾਲਾ ਪਾਉਣਾ ਮੇਰੇ ਕੰਨ 'ਚ? ਮੇਰਾ ਜੀ ਨਹੀਂ ਕਰਦਾ ਤੈਨੂੰ ਗੱਲ ਕਰਨ ਚੰਗਾ, ਤੇ ਨਾ ਐਵੇਂ ਮੱਥੇ ਲੱਗਿਆ ਕਰ।
ਇੱਕ ਵਾਰੀ ਮੇਰੀ ਗੱਲ ਤਾਂ ਸੁਣ ਜੋ।
ਦੱਸ ਕੀ ਕਹਿਣਾ ਤੂੰ?
ਆਹ ਵੇਖਿਓ, ਇੱਕ ਮਿੰਟ ਫੜਿਓ, ਫੜਿਓ ਸਹੀ ਇੱਕ ਮਿੰਟ।
ਰੱਖ ਦੇ ਇੱਥੇ ਨੂੰ।
ਵੀਰ, ਆ ਵੇਖ, ਆ ਭਾਬੀ ਦੀ ਹਿਸਾਬ ਵਾਲੀ ਕਾਪੀ ਹੈ ਨਾ, ਆ ਲੈਟਰ ਵੇਖ।
ਕੀ ਵੇਖਿਆ ਇਹਦਾ ਹੁਣ?
ਤੂੰ ਵੇਖ ਤੇ ਸਹੀ, ਆ ਰਾਈਟਿੰਗ ਇੱਕੋ ਜਿਹੀ ਨਹੀਂ ਦੋਵਾਂ ਦੀ, ਲਿਖਾਈ ਵੇਖ। ਵੀਰ, ਇੱਕ ਵਾਰ ਮੇਰੇ ਕਹਿਣ ਤੇ ਵੇਖ ਤੇ ਲੈ, ਆ ਲਿਖਾਈ ਵੇਖ ਤੇ ਆ ਲਿਖਾਈ ਵੇਖ, ਤੈਨੂੰ ਸੇਮ ਨਹੀਂ ਲੱਗਣ ਦੀ? ਬਾਕੀ ਤੂੰ ਆਪੇ ਸਮਝਦਾਰ ਵਾ।
ਵੇਖ ਭਲਾ ਇੱਧਰ ਆ, ਆਹ ਲਿਖਾਈ ਤੇਰੀ ਹੈ ਨਾ?
ਮੇਰੀ ਲਿਖਾਈ ਆ? ਐਵੇਂ ਮਾਰਦੀ ਆ ਇਹ। ਮੇਰੀ ਲਿਖਾਈ ਕਿੱਦਾਂ ਹੋ ਗਈ ਏਦਾਂ ਦੀ?
ਤੇਰਾ ਰੰਗ ਉੱਡਿਆ ਫਿਰ।
ਮੇਰਾ ਰੰਗ ਉੱਡਿਆ? ਮੇਰੇ ਰੰਗ ਨੂੰ ਕੀ ਹੋਇਆ ਵਾ? ਮੈਂ ਤਾਂ ਚੰਗੀ ਭਲੀ ਤੁਹਾਡੇ ਲਾਗੇ ਖਲੋਤੀ ਆ।
ਤੂੰ ਸਾਰਿਆਂ ਸਤਾਈ ਬਣਾ ਸਕਦੀ, ਮੈਨੂੰ ਬਣਾ ਸਕਦੀ। ਤੇ ਮੈਂ ਪਹਿਲੋਂ ਆਖਿਆ ਸੀ ਨਾ, ਇਹ ਕੰਮ 'ਚ ਤੇਰਾ ਮਾਸਾ ਉੱਥੇ ਨਾ, ਤੇਰੇ ਮੈਂ ਹੱਥ ਵੱਢ ਦੇਣੇ ਸੰਦਰ ਮੈਂ।
ਹੱਦ ਹੀ ਹੋ ਗਈ ਤੁਹਾਡੇ ਵਾਲੀ। ਕੋਈ ਵੀ ਕੰਮ ਹੁੰਦਾ ਨਾ ਤੇ ਮੇਰੇ ਤੇ ਜ਼ੋਰ ਚੱਲਦਾ ਤੁਹਾਡਾ, ਮੇਰੇ ਤੇ ਗੁੱਸਾ ਨਿਕਲਦਾ ਵਾ। ਭੈਣ ਨੂੰ ਨਾ ਕੱਖ ਵੀ ਆਖਿਓ, ਉਹਨੂੰ ਤੇ ਸੁਮਕੇ ਮਾਰਦੀ ਛੱਡ ਆਈ ਸੀ, ਉਹਦੀ ਤੇ ਗੁੱਤੇ ਵੱਲ ਦਿੱਤਾ ਨਹੀਂ ਗਿਆ ਤੁਹਾਡੇ ਕੋਲ।
ਉਹਨੂੰ ਕੀ ਆਖਾਂ ਜਦੋਂ ਹੈ ਹੀ ਸਹੀ ਉਹ ਗਲਤ ਨਹੀਂ ਮਾਸਾ, ਗਲਤ ਸਾਰੀ ਤੂੰ ਆ। ਇਹ ਸਾਰਾ ਕਸੂਰ ਤੇਰਾ ਵਾ, ਤੂੰ ਹੀ ਪਲਾਨ ਘੜੀ ਸੀ, ਇਹ ਲਿਖਾਈ ਤੇਰੀ ਆ।
ਨਹੀਂ ਪੰਮੋ, ਇਹ ਕੀ ਤੂੰ ਕੀਤਾ? ਸਭ ਕੁਝ ਤੇਰੇ ਸਾਹਮਣੇ ਆ ਗਿਆ। ਤੈਨੂੰ ਇਹੋ ਹੀ ਮੇਰੀ ਧੀ ਲੱਭੀ ਸੀਗੀ ਬਦਨਾਮ ਕਰਨ ਨੂੰ। ਤੂੰ ਆਪਣੇ ਆਪ ਤੇ ਸੋਚ ਲੈਨੀ ਵੀ ਮੇਰੇ ਵੀ ਘਰ ਹੈਗੀ ਆ।
ਮੰਮੀ, ਮੈਂ ਇਦਾਂ ਦਾ ਕੁਝ ਨਹੀਂ ਕੀਤਾ। ਤੁਸੀਂ ਇੱਕ ਮਿੰਟ ਚ ਉਹਦੀ ਬਾਜੀ ਪਲਟ ਜਾਂਦੇ ਹੋ। ਜਦੋਂ ਤੇ ਗੱਲ ਮੇਰੇ ਤੇ ਆਉਂਦੀ ਨਾ ਇਲਜ਼ਾਮ ਲਾਉਂਦੀ, ਤੁਸੀਂ ਸਾਰੇ ਜਾਣੇ ਇੱਕ ਬੰਨੇ ਹੋ ਜਾਂਦੇ ਹੋ, ਤੇ ਜਦੋਂ ਗੱਲ ਤੁਹਾਡੀ ਧੀ ਤੇ ਆਈ ਨਾ, ਤੁਸੀਂ ਇੱਕ ਵਾਰੀ ਵੀ ਮਾੜਾ ਮੋਟਾ ਨਹੀਂ ਹੰਗਾਰਾ ਭਰਿਆ, ਹਾਂ ਭਈ ਇਹ ਸੱਚ ਵਾ ਤੇ ਝੂਠ ਵਾ। ਹੁਣ ਫੇਰ ਤੁਸੀਂ ਦਾਦਾ ਉਹਦੇ ਵੱਲ ਹੋ ਗਈ ਹੋ।
ਤੈਨੂੰ ਨਾ ਹਰ ਹੀ ਮਾਫ ਕਰ ਦਿਆ, ਇਸੇ ਤੂੰ ਸਿਰ ਤੇ ਜਿਹੜੀ ਆ ਤੇ ਤੈਨੂੰ ਵਗਿਆ ਹੋਇਆ ਛੱਤਰ ਤੇ ਤੈਨੂੰ ਲੱਗੇ ਪਤਾ ਵੀ ਇਲਜ਼ਾਮ ਕਿੱਦਾਂ ਇਹਦਾ ਕਿਸੇ ਦੇ।
ਵੀਰ, ਮੈਂ ਬਹੁਤਾ ਕੁਝ ਤਾਂ ਕਹਿਨੀ ਨਹੀਂ ਆ। ਮੈਂ ਅੰਦਰੇ ਬੈਠੀ ਸ਼ਰਮੋ ਸ਼ਰਮੀ ਨਾ ਪਾਣੀ ਪਾਣੀ ਹੋ ਗਈ ਸੀ ਵੀ ਮੈਂ ਬਾਹਰ ਵੀਰ ਦੇ ਮੱਥੇ ਕਿੱਦਾਂ ਲੱਗਣਾ ਵਾ। ਭਾਬੀ ਨੇ ਇੰਨਾ ਮਾੜਾ ਇਲਜ਼ਾਮ ਲਾਇਆ ਮੇਰੇ ਤੇ, ਮੈਂ ਕਦੀ ਸੋਚਿਆ ਨਹੀਂ ਮੇਰੀ ਉਮਰ ਦੀ ਲਿਹਾਜ਼ ਕਰ ਲੈਂਦੀ ਏ।
ਉਹ ਮੈਂ ਤਾਂ ਆਖਿਆ ਸੁਧਰ ਗਈ ਹੋਣੀ, ਪਰ ਨਾ, ਇਹਦਾ ਬੁੱਕਲਾ ਸੱਪ ਆ ਸੱਪ, ਇਹ ਕਿਸੇ ਨੂੰ ਵੀ ਡੰਗ ਸਕਦੀ ਆ।
ਨਾ ਕਾਹਦੇ ਲਈ ਮੈਂ ਡੰਗ ਦੇਣਾ ਵਾ? ਕੀ ਮੈਂ ਤੁਹਾਡਾ ਐਡਾ ਮਾੜਾ ਕਰਤਾ ਵਾ? ਮੈਂ ਤੁਹਾਨੂੰ ਬਾਰ-ਬਾਰ ਕਹੀ ਜਾਨੀ ਆ ਵੀ ਮੇਰੇ ਤੇ ਇਹ ਇਲਜ਼ਾਮ ਨਾ ਲਾਓ, ਇਹਨੂੰ ਸੁਧਾਰੋ। ਇਹ ਸੁਧਰ ਗਈ ਨਾ ਤੇ ਸਭ ਕੁਝ ਵਿੱਚ ਹੀ ਆ ਜਾਣਾ ਵਾ।
ਉਹ ਮੈਨੂੰ ਪਤਾ ਕਿਹੜਾ ਸੁਧਰਿਆ ਤੇ ਕਿਹੜਾ ਵਿਗੜਿਆ ਵਾ, ਮੈਨੂੰ ਇਹ ਵੀ ਪਤਾ ਵਾ।
ਭਾਬੀ, ਹੁਣ ਤਾਂ ਸੁਧਰ ਜਾ ਥੋੜਾ ਜਿਹਾ, ਇੰਨੇ ਵੱਡੇ ਇਲਜ਼ਾਮ ਲਾਤੇ ਆ। ਹੁਣ ਤੇ ਵੇਖ ਲੈ, ਤੂੰ ਤੇ ਸਾਡੇ ਭੈਣ ਭਰਾਵਾਂ ਦੇ ਵਿੱਚ ਵਿੱਚ ਪਾਉਣ ਦੀ ਸੀ।
ਭੈਣ ਭਰਾਵਾਂ ਦੇ ਵਿੱਚ ਮਿੱਥ ਮੈਂ ਪਾਉਣ ਡਈ ਆ? ਤੇਰੀਆਂ ਕਰਤੂਤਾਂ ਪਾਉਣ ਡਈਆਂ ਵਾ। ਜਦੋਂ ਬੰਦਾ ਮਾੜੇ ਚੰਗੇ ਕਰਮ ਕਰਦਾ ਵਾ ਨਾ, ਉਹ ਗੁੱਝੇ ਨਹੀਂ ਰਹਿੰਦੇ ਹੁੰਦੇ, ਸਾਹਮਣੇ ਆ ਹੀ ਜਾਂਦੇ ਹੁੰਦੇ ਆ।
ਕਿਹੜੀ ਕਰਤੂਤ ਕੀਤੀ ਮੈਂ? ਜਦ ਮੈਂ ਨਿਕਲ ਗਈ ਹੋਵਾਂ ਤਾਂ ਦੱਸ। ਅਜੇ ਤੇ ਮੈਂ ਘਰ ਬੈਠੀ ਆ, ਉੱਥੋਂ ਮੇਰਾ ਭਰਾ ਮੈਨੂੰ ਨਾਲ ਲੈ ਕੇ ਆਇਆ ਵਾ। ਉੱਥੋਂ ਤੇ ਨਹੀਂ ਮੈਂ ਕਿਤੇ ਚਲ ਗਈ ਸੀ। ਮੈਂ ਉੱਥੇ ਵੀ ਕਿਹਾ ਮੈਂ ਟੇਕ ਲਾਂਗੀ, ਕਰ ਲਾਂਗੀ, ਉੱਥੇ ਰਹਿ ਜਾਂਗੀ।
ਪੰਮੋ, ਤੈਨੂੰ ਮੈਂ ਆਂਦੀ ਸਮਝ ਜਾ, ਸਮਝ ਜਾ, ਨਾ ਏਡੇ ਏਡੇ ਵੱਡੇ ਕੰਮ ਕਰਿਆ ਕਰ। ਕੋਈ ਗੂਜ ਲਾਉਣੀ ਤੇ ਤੂੰ ਹੋਰ ਕੋਈ ਲਾ ਲੈਣੀ ਆ ਮੇਰੀ ਧੀ ਤੇ। ਤੂੰ ਇਹ ਕੀ ਕੰਮ ਕੀਤਾ ਏ? ਸਮਝ ਜਾ, ਤੈਨੂੰ ਮੈਂ ਹੱਲੇ ਵੀ ਆਨੀ ਸਮਝ ਜਾ, ਪਰ ਤੂੰ ਨਹੀਂ ਬਾਜ ਆਉਂਦੀ।
ਅੱਗੇ ਭਾਬੀ ਪਤਾ ਨਹੀਂ ਮੈਂ ਕਿਹੜੇ ਫਾਹੀਆਂ ਨੂੰ ਫਸੀ ਆ। ਜੇ ਨਾ ਮੇਰਾ ਘਰ ਵਾਲਾ ਮਰਦਾ ਤੇ ਨਾ ਮੈਂ ਇੱਥੇ ਤੁਹਾਡੇ ਦਰ ਤੇ ਬਹਿੰਦੀ ਵੀ, ਨਾ ਤਾਂ ਕਿਸੇ ਧੀ ਨਾਲ ਏਦਾਂ ਹੋਵੇ ਵੀ ਕੋਈ ਰੰਡੀ ਹੋ ਕੇ ਤੇ ਕਿਸੇ ਦੇ ਘਰ ਆਣ ਕੇ, ਪੇਕਿਆਂ ਦੇ ਘਰ ਆਣ ਕੇ ਬਵੇ ਵੀ।
ਉਹ ਰਹਿਣ ਦੇ, ਰਹਿਣ ਦੇ ਮਾਤਾ, ਤੂੰ ਵੀ ਤੇ ਤੂੰ ਵੀ ਭੈਣ, ਕਿੰਨਾ ਮੱਥਾ ਮਾਰਨ ਦੇ। ਇਹਦੇ ਮਿੱਟੀ ਦਾ ਮਾਰੋ ਮਿੱਟੀ ਦਾ, ਜਿੰਨਾ ਮਰਜ਼ੀ ਸਿਰ ਖਪਾ ਲਓ ਨਾ, ਇਹ ਨਾ ਸੁਧਰੀ ਜਨਾਨੀ। ਇਹ ਛਿੱਤਰ ਦੀ ਭਾਸ਼ਾ ਜਾਣਦੀ, ਛਿੱਤਰ ਨਾਲ ਹੀ ਸਮਝ ਲੱਗਦੀ ਇਹਨੂੰ।
ਪਰ ਵੀਰ
ਮਾਰ ਹੀ ਲਵਾਂ ਤੁਸੀਂ ਛਿੱਤਰ, ਹੋਰ ਤੁਸੀਂ ਕਰ ਵੀ ਕੀ ਸਕਦੇ ਹੋ? ਹਰ ਗੱਲ ਦੇ ਉੱਤੇ ਛਿੱਤਰ, ਹਰ ਗੱਲ ਦੇ ਉੱਤੇ ਛਿੱਤਰ, ਕਿੰਨੇ ਕੁ ਮਾਰੋਗੇ ਤੁਸੀਂ ਮੈਨੂੰ?
ਉਹ ਅਸੀਂ ਮਾਰ ਮਾਰ ਥੱਕ ਗਏ, ਪਰ ਤੇਰੀ ਮਿੱਟੀ ਨਾ ਪਲੀਤ ਹੋ ਗਈ, ਤੂੰ ਸਮਝਦੀ ਨਹੀਂ ਗੱਲ ਨੂੰ।
ਪਰ ਵੀਰ
ਹਰ ਥਾਂ ਗਲਤੀਆਂ ਤੇ ਗਲਤੀਆਂ ਕਰਦੀ ਤੂੰ।
ਅੱਜ ਤੇ ਇਹਨੇ ਮੇਰਾ ਵਿਸ਼ਵਾਸ ਤੁੜਾ ਦਿੱਤਾ ਸੀ ਨਾ, ਤੁਹਾਡਾ ਤੇ ਵਿਸ਼ਵਾਸ ਉੱਠ ਗਿਆ ਸੀ ਨਾ ਮੇਰੇ ਤੋਂ।
ਉਹ ਇੰਨੀ ਮਾੜੀ ਨੀਚ ਹਰਕਤ, ਤੈਨੂੰ ਪਤਾ ਕਿਸੇ ਦੇ ਕਰੈਕਟਰ ਦੀ ਉਂਗਲੀ ਚ ਇੰਨੀ ਮਾੜੀ ਆ।
ਹਾਂ ਹਾਂ, ਮੇਰੇ ਤੇ ਭਾਵੇਂ ਜਿੱਦਾਂ ਮਰਜ਼ੀ ਤੁਸੀਂ ਚੱਕੀ ਜਾਓ, ਮੈਨੂੰ ਭਾਵੇਂ ਜਿੱਦਾਂ ਮਰਜ਼ੀ ਕਰੀ ਜਾਓ, ਮੈਂ ਕਿਹੜੀ ਕਿਸੇ ਦੀ ਧੀ ਭੈਣ ਵਾਂ? ਆਪਣੀ ਭੈਣ ਵਾਂ, ਉਹਦਾ ਦੁੱਖ ਵਾ। ਮੈਂ ਤੁਹਾਡੀ ਕੀ ਲੱਗਦੀ ਆ? ਮੇਰਾ ਕਾਹਦਾ ਦੁੱਖ ਹੋਣਾ ਤੁਹਾਨੂੰ?
ਉਹ ਤੈਨੂੰ ਧੀਆਂ ਭੈਣਾਂ ਨੂੰ ਰਹਿਣਾ ਨਹੀਂ ਆਉਂਦਾ ਤੇ ਰੱਖਿਆ ਤੈਨੂੰ ਮਾਤਾ ਨੇ ਫੁੱਲਾਂ ਨੂੰ, ਪਰ ਤੈਨੂੰ ਰਹਿਣਾ ਨਹੀਂ ਆਇਆ। ਤੈਨੂੰ ਲੱਗਦੀ ਫਿੱਟ ਸਾਡੇ ਘਰ, ਜਿਹੜੀ ਮੇਨ ਬਾਤ ਆ।
ਕਿਹੜੇ ਫੁੱਲ ਵਸਾਏ ਤੁਸੀਂ? ਆ ਦਿਖਣ ਹੀ ਡਏ ਆ, ਨਾਲੇ ਤੁਸੀਂ ਡਏ ਹੀ ਹੋ ਮੈਨੂੰ ਹਾਰ ਪਾਉਣ ਗੱਲ ਦੇ ਵਿੱਚ।
ਭਾਬੀ
ਇਹ ਤੂੰ ਆਪ ਹੀ ਪਾਉਣੀ ਆ, ਕੋਈ ਨਹੀਂ ਪਾਉਂਦਾ ਤੇਰੇ ਚੰਗਾ।
ਤੈਨੂੰ ਮੇਰੀਆਂ ਕਰਤੂਤਾਂ ਦੇਖੀਆਂ ਵਾ, ਇੰਨੀ ਦੁਨੀਆ ਵਾ, ਉਹਨਾਂ ਨੂੰ ਤੇ ਮੇਰੀ ਕਿਸੇ ਦੀ ਕਰਤੂਤ ਕੋਈ ਦਿਖੀ ਨਹੀਂ ਅੱਜ ਤੱਕ। ਕੁਵਾਰੀ ਹੁੰਦੇ ਵੀ ਮੈਂ ਇਹ ਘਰ 'ਚ ਰਹੀ ਆ।
ਚੱਲ ਠੀਕ ਆ, ਨਹੀਂ ਤੇਰੀ ਕਰਤੂਤ ਦਿਖੀ ਤੇ ਫਿਰ ਆਪਣੇ ਸਹੁਰਿਆਂ ਤੋਂ ਕਿਉਂ ਆਈ ਆ? ਮੈਨੂੰ ਇਹ ਵੀ ਦੱਸ ਨਾ, ਕਿਉਂ ਕੱਢਿਆ ਵਾ? ਕਿਉਂ ਅਗਲਿਆਂ ਨੇ ਰੱਸਿਆਂ ਨਾਲ ਬੰਨ ਬੰਨ ਕੇ ਰੱਖਿਆ ਸੀ? ਕਿਉਂ ਅਗਲਿਆਂ ਨੇ ਫੋਨ ਤੇਰੇ ਕੋਲ ਖੋਹਿਆ ਸੀ? ਸਾਰੇ ਕੰਮਾਂ ਦਾ ਮੈਨੂੰ ਪਤਾ ਵਾ, ਵੱਡੀ ਭਲੀ ਮਾਨਸ ਤੂੰ।
ਕੀ ਫੋਨ ਮੈਂ ਕਿੱਥੇ ਕਰਦੀ? ਅਜੇ ਤੇ ਮੇਰਾ ਵੀਰ ਉੱਥੋਂ ਮੈਨੂੰ ਲੈ ਕੇ ਆਇਆ, ਪੁੱਛ ਉਹਨੂੰ। ਮੈਂ ਤਾਂ ਤਾਂ ਵੀ ਨਹੀਂ ਸੀ ਆਉਂਦੀ ਵੀ, ਉਹਦੇ ਕਹਿਣ ਦੀ ਆਈ ਹਾਂ ਮੈਂ ਇੱਥੇ।
ਜਾ,
ਉਹ ਜਿੱਦਾਂ ਦੀ ਤੂੰ ਆ ਨਾ ਇੱਥੇ, ਉਦਾਂ ਹੀ ਉੱਥੇ ਬਲਾਵਾਂ ਦੋ ਵਾ। ਉਹਨਾਂ ਨੂੰ ਛਡਾ ਕੇ ਲਿਆ ਵਿਚਾਰੀ ਨੂੰ ਮੈਂ, ਇਹ ਮਾਰ ਦੇਣਾ ਵਿਚਾਰੀ ਸਾਡੀ ਭੈਣ ਉਹਨਾਂ ਨੇ।
ਚੰਗਾ ਹੈਗਾ ਮਾਰ ਦਿੰਦੇ ਤੇ ਸਿਆਪਾ ਮੁੱਕ ਜਾਂਦਾ। ਆਹ ਤਾਂ ਨਾ ਇਲਜ਼ਾਮ ਲੱਗਦੇ ਸਾਡੇ ਤੇ, ਸਾਡੀ ਤੇ ਨਾ ਬਦਨਾਮੀ ਹੁੰਦੀ। ਆਖ ਤੇ ਦਿੰਦੇ ਵੀ ਸਹੁਰਿਆਂ ਨੇ ਮਾਰਤੀ ਆ।
ਪਰਮਜੀਤ, ਤੈਨੂੰ ਮੈਂ ਨੀ ਜ਼ਬਾਨ ਬੰਦ ਕਰ ਲਾ, ਮੈਂ ਹੱਲੇ ਸੁਣ ਡਈ ਤੇਰੀਆਂ ਗੱਲਾਂ, ਪਰ ਰੱਸੀ ਪਾ ਲੈ ਆਪਣੀ ਜ਼ਬਾਨ ਨੂੰ, ਇੰਨੀ ਨਾ ਤੱਤੀ ਠੰਡੀ ਹੋ।
ਉਹ ਮਾਤਾ।
ਸਮਝ ਜਾ ਥੋੜੀ ਬਾਲੀ, ਤੂੰ ਕਿਉਂ ਨਹੀਂ ਸਮਝਦੀ?
ਤੂੰ ਰੱਬ ਅੱਗੋਂ ਡਰ ਵੀ ਤੈਨੂੰ ਇਹੋ ਜਿਹੇ ਸਹੁਰੇ ਨਹੀਂ ਮਿਲੇ ਵੀ ਜਿੱਦਾਂ ਦੇ ਮੇਰੇ ਸਹੁਰੇ ਸੀ।
ਮੈਂ ਰੱਬ ਅੱਗੇ ਕੀ ਹੱਥ ਜੋੜਨੇ ਆ ਵੀ ਤੇਰੇ ਸਹੁਰੇ ਵਰਗਿਆਂ ਨਾਲ ਮਿਲ ਜਾਣ। ਮੇਰੀ ਗੱਲ ਸੁਣ, ਜਿੱਦਾਂ ਦੇ ਮੈਨੂੰ ਮਿਲੇ ਆ ਉਹ ਕਿਹੜੇ ਚੱਜ ਦੇ ਆ? ਮੈਂ ਤਾਂ ਰੱਬ ਗਾੜੀ ਹੱਥ ਜੋੜਦੀ ਆ ਵੀ ਜਿੱਦਾਂ ਦੇ ਮੈਨੂੰ ਮਿਲੇ ਆ ਨਾ ਜ਼ਾਲਮ, ਏਦਾਂ ਦੇ ਨਾ ਕਿਸੇ ਨੂੰ ਵੀ ਮਿਲਣ।
ਨਾ ਤੈਨੂੰ ਫਿੱਟ ਲੱਗਦੀ ਇੱਥੇ, ਚੰਗੀ ਭਲੀ ਫਿੱਟੀ ਪਈ ਇੱਥੇ ਤੂੰ ਹੈ।
ਹੱਦ ਹੋ ਗਈ ਤੁਹਾਡੇ ਵਾਲੀ, ਮੇਰੇ ਤੇ ਕਚੀਚੀਆਂ ਕਿ ਲਈ ਜਾਂਦੇ ਈ ਓ?
ਨਾ ਤੈਨੂੰ ਬਣ ਕੇ ਦੱਸਣਾ ਪੈਣਾ ਲੱਗਦਾ ਹੈ ਤੈਨੂੰ ਮੈਂ ਹੈ। ਚੱਲ ਹੀ ਇੱਧਰ ਚੱਲ, ਦੱਸਾਂ ਤੈਨੂੰ ਮੈਂ ਚੰਗੀ ਤਰ੍ਹਾਂ। ਬੜਾ ਇਸੇ ਮਨ ਮੈਂ ਦੱਸਦਾ ਤੈਨੂੰ ਮੈਂ ਚੰਗੀ ਤਰ੍ਹਾਂ ਤੈਨੂੰ ਮੈਂ
ਹਾਏ ਹਾਏ, ਕਰਨ ਕੀ ਲੱਗੇ ਤੁਸੀਂ?
ਦੱਸਦਾ ਤੈਨੂੰ ਹੋ ਜਾ।
ਕੀ ਦੱਸੋਗੇ ਮੈਨੂੰ ਤੁਸੀਂ? ਹਾਏ, ਆਹ ਕੋਈ ਤਰੀਕਾ ਵਾ? ਹੱਦ ਹੀ ਹੋ ਗਈ ਤੁਹਾਡੇ ਵਾਲੀ, ਛੱਡੋ ਮੈਨੂੰ। ਹਾਏ।
ਛੱਡ ਦੋ ਮੈਨੂੰ, ਇਹ ਤੁਸੀਂ ਚੰਗਾ ਨਹੀਂ ਕਰਨ ਮੈਨੂੰ ਬੰਨ ਕੇ।
ਮੈਂ ਕਿਹਾ ਚੁੱਪ ਕਰਕੇ ਰਮਾਨਾ ਬਹਿ ਜਾ। ਜੇ ਤੂੰ ਅੰਦਰ ਰਹੀ ਨਾ ਤੇ ਠੀਕ ਆ, ਜੇ ਬਾਹਰ ਨਿਕਲੀ ਨਾ ਲੋਕਾਂ ਸਾਹਮਣੇ ਇਹਦਾ ਤਮਾਸ਼ਾ ਲਾਏਂਗੀ। ਤੂੰ ਅੰਦਰ ਹੀ ਠੀਕ ਆ ਤੂੰ।
ਅੱਛਾ, ਮੈਂ ਅੰਦਰ ਠੀਕ ਆ, ਮੈਨੂੰ ਖੋਲ ਦੋ, ਮੈਂ ਤੁਹਾਨੂੰ ਦੱਸਦਾ, ਨਹੀਂ ਤਾਂ ਮੈਥੋਂ ਬੁਰਾ ਕੋਈ ਨਹੀਂ ਹੋ।
ਉਹ ਬੁਰਾ ਤੇ ਮੈਂ ਉਦੋਂ ਇਹਨਾਂ ਤੇ ਲਾਵਾਂ ਲਈਆਂ ਸੀ, ਉਦੋਂ ਦਾ ਬੁਰਾ ਹੋਣ ਡਿਆ ਵਾ। ਤੂੰ ਅੰਦਰ ਹੀ ਆ ਚੰਗਾ, ਇੱਥੇ ਮਰੀ ਰਹਿ ਹੁਣ ਤੂੰ।
ਹੱਦ ਹੀ ਹੋ ਗਈ ਤੁਹਾਡੇ ਵਾਲੀ, ਮੈਂ ਤੁਹਾਨੂੰ ਆਂਦੀ ਹੋ ਮੈਨੂੰ ਖੋਲ ਦੋ।
ਚੁੱਪ ਕਰਕੇ ਰਮਾਨਾ ਬਹਿ ਜਾ, ਨਹੀਂ ਇੱਥੇ ਤੇਰੀ ਜ਼ਬਾਨ ਬੰਦ ਕਰ ਦੂੰ ਸੰਦਰ ਮੈਂ।
ਖੋਲ ਦੋ ਮੈਨੂੰ, ਮੈਨੂੰ ਬੰਨ ਕੇ ਨਾ ਜਾ, ਬੂਆ ਨਾ ਬੰਦ ਕਰੋ ਵੀ ਨਾ, ਮੈਨੂੰ ਖੋਲ ਦੋ ਵੀ, ਮੈਨੂੰ ਖੋਲ ਦੋ। ਹਾਏ ਰੱਬਾ, ਮੈਂ ਕੀ ਕਰਾਂ, ਮੈਨੂੰ ਨਹੀਂ ਪਤਾ, ਮੇਰਾ ਪਾਸਾ ਮੇਰੇ ਤੇ ਹੀ ਭਾਰੀ ਪੈ ਜਾਣਾ। ਹਾਏ ਹਾਏ ਹਾਏ, ਉਹ ਮੈਨੂੰ ਖੋਲ ਦੋ ਵੀ। ਕਲੈਣੀਆਂ ਨਖੱਤੀਆਂ, ਤੈਨੂੰ ਠੰਡ ਪੈ ਗਈ, ਤੂੰ ਕਿਹੜੇ ਕਿਹੜੇ ਬਦਲੇ ਲੈਣੇ ਮੇਰੇ ਕੋਲੋਂ? ਨਖੱਤੀਆਂ, ਨਿਕਲ ਜਾ ਸਾਡੇ ਘਰੋਂ।
ਪਤਾ ਨਹੀਂ ਕਿਹੜੇ ਜਨਮ ਦਾ ਮੇਰੇ ਕੋਲ ਬਦਲਾ ਲੈਣ ਡਈ ਆ। ਮੈਂ ਤੇ ਕਦੀ ਸੋਚਿਆ ਨਹੀਂ, ਦੂਰ ਦੂਰ ਤੱਕ ਨਹੀਂ ਸੋਚਿਆ ਵੀ ਇਹ ਮੇਰੇ ਨਾਲ ਇਦਾਂ ਕਰੂਗੀ ਤੇ ਜਾਂ ਮੈਂ ਇਹਦੇ ਨਾਲ ਇਦਾਂ ਮਾੜਾ ਕਰਾਂ।
ਪੁੱਤ ਜਿਹੋ ਜਿਹਾ ਕਰਨਾ ਉਹੋ ਜਿਹਾ ਭਰਨਾ। ਹੁਣ ਅੰਦਰ ਡਈ ਨਾ ਚੀਕਾਂ ਮਾਰਨ, ਬੱਧੀ ਆ ਨਾ ਭਰਾ ਤੇਰੇ ਨੇ।
ਇੰਨੀ ਮਾਰਾ ਨਫ਼ਰਤ ਭਰੀ ਜਾਂ ਦਿਮਾਗ 'ਚ ਸਾਡੇ ਪ੍ਰਤੀ ਕਿ ਪਤਾ ਨਹੀਂ ਕਿੱਥੋਂ ਜਾਂਦਾ ਪਤਾ ਲੈਣ ਡਈ ਸਾਡੇ। ਹਟਦੀ ਨਹੀਂ ਆਪਣੀ ਆਦਤ ਤੋਂ ਬਾਅਦ ਆਉਂਦੀ ਨਹੀਂ। ਇੰਨਾ ਇਹਨੂੰ ਸਮਝਾਈਦਾ ਪਰ ਨਾ, ਇਹ ਦਿਮਾਗ ਤੇ ਅਸਰ ਹੁੰਦਾ ਹੀ ਨਹੀਂ ਇਹਦੇ ਵਾਸਾ।
ਇਹ ਸਮਝਾਉਣ ਤੋਂ ਲੰਘ ਗਈ ਆ ਗੁਰਨਾਮ, ਇਹਨਾਂ ਨੇ ਸਮਝਾ ਸਮਝਾ ਵੇਖ ਲਿਆ, ਇਹਨਾਂ ਸਾਰੇ ਕੰਮ ਕਰ ਕਰਕੇ ਵੇਖ ਲਏ, ਇਹ ਮਾਸਾ ਜਿੰਨੀ ਨੀ ਗੀ ਸਮਝੀ ਏ।
ਮੈਂ ਨਾ ਇਹਨੇ ਛੱਤਰ ਖਾਂਦੀ ਨਾ ਬੰਦਾ ਉਹ ਸੁਧਰ ਜੇ, ਪਰ ਨਾ ਇਹ ਟਸ ਤੋਂ ਮਸ ਨਹੀਂ ਹੁੰਦੀ।
ਮੈਂ ਤੁਹਾਨੂੰ ਕਿੰਨੀ ਵਾਰੀ ਆਖਿਆ ਵਾ ਕਿ ਮੈਨੂੰ ਇੱਥੋਂ ਜਾ ਲੈਣ ਦਿਓ ਵੀ।
ਨਹੀਂ ਕਵਲ, ਕਿੱਥੇ ਜਾਏਂਗੀ ਤੂੰ? ਘੜੀ ਕੇ ਪਿੱਛੋਂ ਜਾਣ ਦੋ ਜਾਣ ਦੋ, ਕਿੱਥੇ ਜਾਏਂਗੀ, ਕਿਹੜੇ ਖੂਹ 'ਚ ਜਾ ਕੇ ਪਏਂਗੀ, ਦੱਸ ਨਾ ਮੈਨੂੰ।
ਮੰਮੀ, ਭਾਬੀ ਨੂੰ ਮੇਰੇ ਤੋਂ ਤਕਲੀਫ ਆ ਤੇ ਮੈਂ ਹੁਣ ਕੀ ਕਰਨਾ? ਮੈਂ ਆਪਣੇ ਸਹੁਰੇ ਚਲ ਜਾਂਗੀ, ਉੱਥੇ ਮੇਰੇ ਮੁੰਡੇ ਨੂੰ ਕਿੱਲਾ ਡੇਢ ਕਿੱਲਾ ਤੇ ਆਉਂਦਾ ਹੀ ਆ ਨਾ, ਮੈਂ ਕਿਤੇ ਕਿਰਾਏ ਤੇ ਰਹਿ ਕੇ ਆਪਣੀ ਜ਼ਿੰਦਗੀ ਕੱਟ ਲਾਂਗੀ।
ਸਹੁਰੇ ਤੈਨੂੰ ਦੇ ਦੇਣਗੇ, ਅੱਗੇ ਨੀ ਸਹੁਰਿਆਂ ਦਿੱਤਾ ਤੇ ਹੁਣ ਦੇ ਦੇਣਗੇ, ਬੈਠੀ ਰਹੋ ਰਮਾਨ ਨਾਲ। ਤੈਨੂੰ ਅਸੀਂ ਕਿੰਨਾ ਮਾਂ ਪੁੱਤ ਸਮਝਾਉਂਦੇ ਵੀ ਨਾ ਪੁੱਤ ਬਾਰ-ਬਾਰ ਆਖਿਆ ਕਰ ਸਾਨੂੰ।
ਨਾਲੇ ਕਿੱਥੇ ਧੱਕੇ ਖਾਂਦੀ ਫਿਰੇਂਗੀ ਭੈਣ ਤੂੰ? ਇੱਥੇ ਤੂੰ ਰਹਿਨੀ ਪਾ ਕੇ ਆਪਣੇ, ਤੈਨੂੰ ਭਰਜਾਈ ਟਿਕਣ ਦਿੰਦੀ। ਬਾਹਰ ਸਮਾਜ ਚ ਆਉਣਾ ਪਹਿਲਾਂ ਕਿੰਨਾ ਔਖਾ, ਲੋਕੀ ਤਰ੍ਹਾਂ ਦੀਆਂ ਗੱਲਾਂ ਬਣਾਉਂਦੇ ਆ।
ਪਰ ਵੀਰ, ਆ ਜਿਹੜੀਆਂ ਤੋਹਮਤਾਂ ਲਾਉਂਦੀ, ਇਹਦੇ ਨਾਲੋਂ ਤਾਂ ਚੰਗਾ ਵਾ ਨਾ ਵੀ ਮੈਂ ਇਕੱਲੀ ਰਹਿ ਲਾਂਗੀ, ਤਾਂ ਤੋਹਮਤਾਂ ਨਾ ਮੇਰੇ ਤੇ ਲੱਗਣਗੇ ਉੱਤੇ।
ਕੋਈ ਨਹੀਂ ਦਮਦਾ ਲਾਉਂਦਾ, ਮੈਂ ਹੈਗਾ ਨਾ ਬੈਠਾ ਇੱਥੇ, ਮੈਂ ਹਟਾ ਲੂ ਜਾਂਦਾ ਹਟਾਉਣੇ ਨੂੰ।
ਕੀ ਕਰਾਂ ਵੀਰ, ਇੱਕ ਵਿਧਵਾ ਦੀ ਨਾ ਜ਼ਿੰਦਗੀ ਬੜੀ ਔਖੀ ਹੁੰਦੀ ਆ ਵੀ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨਗੇ, ਆਹ ਕਰਨਗੇ, ਸੂਟ ਨਹੀਂ ਪਾਉਣਾ, ਆਹ ਲਾਉਣਾ ਨਹੀਂ, ਆਹ ਪਾਉਣਾ ਨਹੀਂ, ਪਰ ਉਹਦੇ ਨਾਲ ਕੋਈ ਨਹੀਂ ਕਦੀ ਖੜਦਾ ਵੀ।
ਉਹ ਤਾਂ ਅਸੀਂ ਜੇ ਤੇਰੇ ਨਾਲ ਖੜੇ ਆਂ, ਭਰਾ ਤੇਰੇ ਨਾਲ ਖੜਾ, ਮਾਂ ਤੇਰੇ ਨਾਲ ਖੜਾ, ਤੂੰ ਇਹ ਕਿਉਂ ਸੋਚਦੀ ਇੰਨੀ ਗੱਲ ਏ?
ਉਹ ਨਾਲੇ ਭੈਣ, ਜਿਹੜਾ ਸਮਾਜ ਵਾ ਨਾ ਚੁੱਪ ਕੀਤੇ ਰਹਿਣ ਦਿੰਦਾ। ਜਿੰਨਾ ਚੁੱਪ ਰਹੀਏ ਨਾ ਲੋਕ ਓਨਾ ਹੀ ਉੱਤੇ ਚੜਦੇ ਤੇ ਉਦਾਂ ਹੀ ਤੁਮ ਤਰਦੇ। ਜੋ ਡਟ ਕਰੀਏ ਨਾ ਗਾੜੀ ਤੇ ਕੋਈ ਵੀ ਨਹੀਂ ਗੱਲ ਕਰਦਾ। ਇਦਾਂ ਚੁੱਪ ਚੁੱਪ ਕੀਤੇ ਜ਼ਿੰਦਗੀ ਲੰਘਦੀ ਹੁੰਦੀ।
ਪੁੱਤ, ਚੁੱਪ ਕੀਤਾ ਭਾਬੀ ਤੇਰੀ ਨੇ ਨਹੀਂ ਤੈਨੂੰ ਟਿਕਣ ਦੇਣਾ। ਜਿੱਦਾਂ ਉਹ ਤੇਰੇ ਗਾੜੀ ਬੋਲਦੀ, ਉਦਾਂ ਹੀ ਤੂੰ ਉਹਦੇ ਗਾੜੀ ਬੋਲ, ਉਦਾਂ ਹੀ ਉਹਨੂੰ ਸਵਾਲ ਜਵਾਬ ਦੇ ਉਹਨੂੰ।
ਮੰਮੀ, ਅਜੇ ਤੇ ਮੈਂ ਉਹਦੇ ਗਾੜੀ ਬੋਲਦੀ ਨਹੀਂ ਆ, ਤੇ ਜੇ ਮੈਂ ਬੋਲ ਪਈ ਫੇਰ ਪਤਾ ਨਹੀਂ ਉਹਨੇ ਕੀ ਕਰਨਾ ਵਾ। ਅਜੇ ਹੁਣ ਵੀ ਟਿਕਣ ਦਿੰਦੀ ਮੈਨੂੰ।
ਹੁਣ ਤੈਨੂੰ ਹੁਣ ਪੁੱਤ ਤੈਨੂੰ ਬੋਲਣਾ ਹੀ ਪੈਣਾ ਉਹਦੇ ਗਾੜੀ। ਕਿੰਨਾ ਕੁ ਚਿਰ ਉਹਦੇ ਗਾੜੀ ਤੂੰ ਚੁੱਪ ਕੀਤੀ ਰਹਿਣਾ ਵਾ? ਸਿਰ ਤੋਂ ਦੀ ਪਾਣੀ ਲੰਘ ਗਿਆ ਤੇ ਹਲੇ ਵੀ ਉਹਦੇ ਗਾੜੀ ਚੁੱਪ ਹੀ ਕੀਤੀ ਰਹਿਣਾ ਤੂੰ।
ਫੇਰ ਮੈਂ ਕਹਿ ਦਿੰਨੀ ਆ, ਚੱਲ ਮੇਰੀ ਵੱਡੀ ਭਾਬੀ ਆ, ਵੀ ਅੱਗੇ ਨਹੀਂ ਬੋਲਿਆ ਜਾਂਦਾ ਮੰਮੀ, ਪਰ ਉਹ ਨਹੀਂ ਹਟਦੀ ਵੀ।
ਜਿੱਦਣ ਦੀ ਇਸ ਘਰ ਚ ਆਈ ਆ ਨਾ ਚੜੇਲ ਜੀ, ਇਹਨੇ ਤੇ ਮੇਰਾ ਨਾ ਜੀਣਾ ਹੀ ਮੁਸ਼ਕਲ ਕੀਤਾ। ਇੱਕ ਵਾਰੀ ਮੈਂ ਨਾ, ਹਾਏ, ਖੋਲੀ ਗਈ ਆ, ਖੋਲੀ ਜਾਵਾਂ ਨਾ ਤੇ ਫੇਰ ਤੈਨੂੰ ਦੱਸੂਗੀ ਵੀ ਤੇਰਾ ਬਣਦਾ ਕੀ ਹੈ ਇਸ ਘਰ ਦੇ ਵਿੱਚ। ਇਹਨੇ ਮੈਨੂੰ ਨਾ ਸਤਾ ਹੀ ਮਾਰਿਆ ਪੁੱਠਿਆਂ ਪੈਰਾਂ ਵਾਲੀ ਨੇ, ਚੜੇਲ ਜੀ ਨਾ ਹੋਵੇ ਤੇ ਕਿਸੇ ਥਾਂ ਦੀ। ਵੇਖੀ ਤਾਂ ਸਹੀ, ਹੁਣ ਤੈਨੂੰ ਮੈਂ ਦੱਸਦੀ ਕੀ ਕੀ ਕਰਦੀ ਆ ਤੇਰੇ ਨਾਲ। ਖੋਲੋ ਬੂਆ, ਕੱਢੋ ਮੈਨੂੰ ਬਾਹਰ। ਇੱਕ ਵਾਰੀ ਬੂਆ ਖੋਲੋ ਤਾਂ ਸਹੀ, ਫੇਰ ਵੇਖਿਓ ਤੁਹਾਡਾ ਬਣਦਾ ਕੀ ਆ। ਅੱਗੇ ਮੈਂ ਆਪਣੇ ਪਿਓ ਦੇ ਆਖੇ ਤੁਹਾਨੂੰ ਪੁਲਿਸ ਤੋਂ ਛੱਡਤਾ ਸੀ ਨਾ, ਹੁਣ ਨਹੀਂ ਛੱਡਦੀ। ਖੋਲੋ ਬੂਆ। ਹਾਏ ਰੱਬਾ, ਇਦਾਂ ਤੇ ਨਹੀਂ ਇਹਨਾਂ ਨੇ ਬੂਆ ਖੋਲਣਾ, ਪਰ ਮੈਨੂੰ ਕੋਈ ਨਾ ਕੋਈ ਸਕੀਮ ਨਾ ਲਾਉਣੀ ਪੈਣੀ ਇੱਥੋਂ ਬਾਹਰ ਨਿਕਲਣ ਦੀ। ਹਾਏ, ਕਿਹੜੀ ਸਕੀਮ ਲਾਵਾਂ? ਹੈਂ, ਕੀ ਕਰਾਂ ਮੈਂ, ਸਮਝ ਨਹੀਂ ਆਉਂਦੀ। ਡੱਬੀ ਇਦਾਂ ਹੀ ਕਰਦੀ ਆ, ਫੇਰ ਵੇਖੀ ਕਿੱਡੀ ਛੇਤੀ ਬੂਹਾ ਖੋਲਦੇ ਆ। ਜੇ ਤੁਸੀਂ ਸਕੀਮੀ ਹੋ ਨਾ ਤੇ ਮੈਂ ਤੁਹਾਡੇ ਨਾਲੋਂ ਵੱਧ ਸਕੀਮੀ ਆ। ਵੇਖੀ ਤੇ ਸਹੀ, ਨਾ ਤੁਸੀਂ ਬੂਹਾ ਖੋਲਿਆ ਨਾ ਆਪਣੇ ਆਪ ਹੀ, ਤੇ ਤੁਹਾਡਾ ਬਣਦਾ ਕੀ ਇੱਥੇ। ਬਸ ਕਰ, ਵੇਖੀ ਕਿੱਦਾਂ ਨਹੀਂ ਬੂਹਾ ਖੋਲਦੇ ਤੁਸੀਂ। ਮੈਂ ਵੀ ਪੰਮੋ ਵਾਂ, ਤੁਹਾਨੂੰ ਕਿੱਦਾਂ ਪਤਾ ਲੱਗੂਗਾ ਵੀ ਤੁਹਾਡਾ ਕਿਹਦੇ ਨਾਲ ਵਾਹ ਪਿਆ ਵਾ। ਧੂਆਂ, ਧੂਆਂ ਚਾਹੀਦਾ ਮੈਨੂੰ, ਧੂਆਂ, ਅੱਗ ਨਹੀਂ ਚਾਹੀਦੀ ਮੈਨੂੰ, ਅੱਗ ਤੂੰ ਸਾਡੇ ਕੋਲ।
ਵੀਰ, ਆ ਤੂੰ ਆ ਕਹਿੰਦੀ ਆਉਣ ਡਿਆ ਵਾ ਅੰਦਰ, ਕਿਤੇ ਅੱਗ ਤੇ ਨਹੀਂ ਲਾ ਲਈ ਭਾਬੀ ਨੇ?
ਗੁਰਨਾਮ, ਉੱਠ ਖਲੋ ਅੰਦਰ, ਉਹਨੂੰ ਬੰਨ ਤੇ ਆਇਆ ਹਾਂ, ਇਹਨੇ ਹੋਰ ਸਿਆਪਾ ਪਾ ਦੇ ਸਾਡੇ ਲਈ ਤਾਂ ਸਾਨੂੰ ਬਣਾ ਦੇ ਹੁਣ।
ਉਹ ਕੁੱਖ ਨਹੀਂ ਮਾਤਾ ਕਰਦੀ, ਬੈਠੀ ਹੈ ਮਾਨਾ, ਇੰਜੋ ਕਿ ਨਹੀਂ ਹੈਗੀ।
ਨਹੀਂ ਵੀਰ, ਉੱਠ ਕੇ ਵੇਖ ਲਾ।
ਤੈਨੂੰ ਪਤਾ ਨਹੀਂ ਹੈਗੀ, ਵੇਖ ਤੇ ਸਹੀ।
ਉਹ ਪੰਗਾ ਖਾਨਾ ਜੇ ਬਾਹਰ ਵੀ ਜਿੰਨੇ ਅੰਦਰ ਹੀ।
ਜਾਓ, ਸਾਨੂੰ ਦਾਜ ਜਾਪਦੀ ਏ।
ਹਾਏ ਹਾਏ, ਆਏ ਤੂੰ ਹਾਏ ਨਾ, ਹਾਏ ਹਾਏ।
ਕੀ ਅੰਦਰ ਕੱਖ ਵੀ ਨਹੀਂ ਫਿਰ।
ਕਿੱਥੇ ਭਾਬੀ, ਕਿੱਥੇ ਆ? ਹਾਏ ਹਾਏ, ਇੰਨਾ ਧੂਆਂ ਵੀ। ਭਾਬੀ ਕਿੱਥੇ ਆ? ਦਿਖਣ ਨਹੀਂ ਡਿਆ ਕੁਝ।
ਕੁਰਸੀ ਤੇ ਖਾਲੀ ਫਿਰਦੀ ਆ।
ਕਿੱਥੇ ਆ?
ਤੂੰ ਆ।
ਕਿੱਥੇ? ਦਿਖਣ ਨਹੀਂ ਡਈ ਮੈਨੂੰ ਕੁਝ।
ਅੱਜ ਤੱਕ ਮਿਰਚੇ ਖਾ ਗਈ ਆ।
ਓਏ, ਕੁੰਡਾ ਮਾਰਤਾ ਬਾਹਰ ਉਹਨੇ। ਉਹ ਬੂਹਾ ਖੋਲ।
ਨਿਕਲ ਗਈ ਆ ਬਾਹਰ।
ਬਾਹਰ ਦੌੜ ਗਈ ਉਹਨੂੰ ਅੰਦਰ ਵੜ ਕੇ।
ਤੂੰ ਇਹਦੀ ਅੰਦਰ ਜਾ ਲੱਲਾ ਪੰਗਾ ਪਾ ਲਾ ਨੇ।
ਕੀ ਪਤਾ ਇਹ ਮੈਂ ਆਪ ਨੂੰ ਆਪਣੇ ਆਪ ਨੂੰ ਨਾ ਅੱਗ ਲਾਈ ਹੋਵੇ, ਹੋਰ ਤਾਂ ਸਿਆਪਾ ਖੜਾ ਕਰਦੇ ਸਾਡੇ।
ਰਹਿਣ ਦੇ ਅੰਦਰ, ਸਗਾ ਨੂੰ ਮਰਦੀ ਅੰਦਰ।
ਨਾ ਮੇਰਾ ਸਾਹ ਵਲੀ ਜਾਣ ਡਿਆ, ਮੈਨੂੰ ਕਹਿ ਕੇ ਕੱਢ ਬਾਹਰ।
ਉਹ ਭੈਣ ਫੜ ਇਹਨੂੰ, ਇਹਨੂੰ ਕੋ ਹੋ ਜੇ ਹੁਣ।
ਮੰਮੀ ਤੇ ਬਹਿ
ਸਾਹ ਦੀ ਕੀ ਪ੍ਰੋਬਲਮ ਮੈਨੂੰ?
ਮੈਂ ਬੈਠੀ ਕਰਾਂ, ਮੈਨੂੰ ਬਾਹਰ ਕੱਢੋ ਕਿਸੇ ਤਰ੍ਹਾਂ।
ਵੀਰ ਕੁੰਡਾ ਤੋੜ ਦੇ।
ਬੂਹਾ ਖੋਲ ਦੇ।
ਬੂਹਾ ਖਿੱਚ।
ਨਾ ਜੋ ਤੈਨੂੰ ਮੈਂ ਤਾਂ ਹੀ ਰਹਿਣ ਦੇ ਅੰਦਰ ਸਗਾ ਨੂੰ, ਤੂੰ ਵੀ ਅੰਦਰ ਅੰਦਰ ਜਾ ਵੇਖ ਕੀ ਅੱਗ ਲਾ ਲਈ ਨੇ।
ਇਹ ਹੁਣ ਮੈਨੂੰ ਮਾਰੂਗੀ ਜਾਪਦੀ ਆਂਦੀ ਨਹੀਂ ਪਸਾ ਦੀ ਮਾਤਾ ਦਾ, ਇਹਨੂੰ ਮਾਰੋ ਪਹਿਲਾਂ।
ਤੈਨੂੰ ਜਦੋਂ ਮੈਂ ਆਖਿਆ ਨਾ ਵੀ ਅੰਦਰ ਮਰਨ ਦੇ ਰਹਿਣ ਦੇ ਇਸੇ ਵਾਈ ਜੋਗੀ, ਤੂੰ ਵੀ ਆਂਦੀ ਕੱਢ ਬਾਹਰ ਨੂੰ।
ਚੱਲ ਰੌਲਾ ਨਾ ਪਾ, ਬੂਹਾ ਖੋਲ।
ਉਹ ਖੋਲ ਬੂਹਾ ਓਏ।
ਹੁਣ ਪਤਾ ਲੱਗਾ, ਬੈਠੇ ਰਹੋ ਤਿੰਨੇ ਜਾਣੇ ਅੰਦਰ। ਮੈਨੂੰ ਆਂਦੇ ਸੀ ਹੁਣ ਕੁਰਸੀ ਦੇ ਉੱਤੇ ਭੁੱਖੀ ਮਰੇਂਗੀ। ਮੈਨੂੰ ਇਹਨੇ ਅੰਦਰ ਬੰਦ ਕੀਤਾ ਸੀ ਤੇ ਦੋਵੇਂ ਮਾਵਾਂ ਧੀਆਂ ਨੀ ਗਾਂਹ ਹੋਈਆਂ। ਲੱਗਾ ਪਤਾ ਪੰਮੋ ਦੇ ਦਿਮਾਗ ਦਾ? ਪੰਮੋ ਨੂੰ ਤੇ ਤੁਸੀਂ ਇੱਕ ਘੰਟਾ ਨਹੀਂ ਅੰਦਰ ਬੰਦ ਕਰ ਸਕੇ ਤੇ ਪੰਮੋ ਨੇ ਤੁਹਾਨੂੰ ਹੁਣ ਭੁੱਖੇ ਮਾਰਨਾ ਈ ਆ। ਗਿਣ ਗਿਣ ਕੇ ਬਦਲੇ ਲੈਣੇ ਕੱਲੀ ਕੱਲੀ ਗੱਲ ਦੇ। ਮੇਰੇ ਨਾਲ ਲੱਗੇ ਸੀ ਵੱਡੇ ਪੰਗੇ ਲੈਣ। ਤੁਹਾਨੂੰ ਪਤਾ ਲੱਗੂਗਾ ਕਿ ਪੰਗੇ ਮਹਿੰਗੇ ਕਿੰਨੇ ਪੈਂਦੇ ਆ, ਪੰਮੋ ਚੀਜ਼ ਕੀ ਆ। ਮੈਨੂੰ ਅੰਦਰ ਬੰਦ ਕੀਤਾ ਸੀ ਨਾ ਤੇ ਆਹ ਬੁੱਢੜੀ ਵੀ ਨਹੀਂ ਕਿਤੇ ਗਾਂਹ ਹੋਈ। ਉਹ ਦੱਸਦੀ ਮੇਰੀ ਨਹੁੰ ਨਹੀਂ ਕੋ ਕਹਿਣਾ ਜੇ ਆ ਉਹ ਵਾ। ਹੁਣ ਵੇਖੀ ਮਾਤਾ, ਜਿੱਦਾਂ ਤੈਨੂੰ ਸਾਹ ਦੀ ਪ੍ਰੋਬਲਮ ਆ ਨਾ, ਅੰਦਰੇ ਸਾਹ ਘੁੱਟ ਕੇ ਨਾ ਮਰੇਂਗੀ ਤੇ ਤੂੰ ਵੀ ਕੀ ਯਾਦ ਕਰੇਂਗੀ ਵੀ ਪੰਮੋ ਚੀਜ਼ ਕੀ ਆ। ਮੇਰਾ ਦਿਮਾਗ ਨਾ ਤੁਹਾਡੇ ਨਾਲੋਂ ਚਾਰ ਗੁਣਾ ਵੱਧ ਚੱਲਦਾ ਵਾ। ਤੁਸੀਂ ਤੇ ਇੱਥੇ ਇੱਥੇ ਦਿਮਾਗ ਚਲਾਉਂਦੇ ਹੀ ਹੋ ਨਾ। ਪੰਮੋ ਗਾਂਹ ਦੀ ਸੋਚਦੀ ਆ।